ਸ਼ਰਮਾ ਜੀ, ਤੁਹਾਡੇ ਤੁਹਾਡਾ ਜਿਗਰੀ ਦੋਸਤ, ਤੁਹਾਡਾ ਭਰਾਵਾਂ ਵਰਗੇ ਭੱਲਾ ਸਾਹਿਬ ਦਾ ਜਾਣਾ ਕਿੰਨਾ ਐਸਾ ਹੈ ਇਸ ਵੇਲੇ?
ਬਹੁਤ ਜ਼ਿਆਦਾ ਸ਼ੁਕਲਾ ਜੀ, ਮੈਂ ਵੀ ਤਾਂ ਆਪਣੀ ਆਪ ਦੀ ਹਾਲਤ ਹੀ ਹੋਈ ਸੀ ਕਿ ਮੈਨੂੰ ਲੱਗਦਾ ਕਿ ਸ਼ਾਇਦ ਦੁਨੀਆ ਦੀ ਨਜ਼ਰ ਲੱਗੀ ਸਾਡੇ ਰਿਲੇਸ਼ਨਸ਼ਿਪ ਨੂੰ, ਸਾਡੀ ਦੋਸਤੀ ਨੂੰ, ਸਾਡੇ ਭਰਾਵਾਂ ਦੇ ਪਿਆਰ ਨੂੰ।
ਹੂੰ
ਜਿਹਨੇ ਵੀ ਕਹਿਣਾ ਕਿ ਜੋੜੀਆਂ ਬਹੁਤ ਫਿਲਮ ਇੰਡਸਟਰੀ 'ਚ ਬਣਦੀਆਂ ਵਾ, entertainment ਵਰਲਡ 'ਚ ਬਣਦੀਆਂ, ਪਰ ਇਹਨਾਂ ਦੀ ਜੋੜੀ ਟੁੱਟੀ ਨਹੀਂ, ਜੋੜੀ ਚੱਲੀ ਜਾਂਦੀ, ਪਤਾ ਨਹੀਂ ਉਹ ਨਜ਼ਰ ਖਾ ਗਈ ਜੀ।
ਹੂੰ
ਤੇ ਸੈਵਨਟੀ ਸੈਵਨ ਦੇ ਇਕੱਠੇ ਆ ਜੀ, ਨਾਈਨਟੀਨ ਸੈਵਨਟੀ ਸੈਵਨ ਦੇ ਕਲਾਸ ਫੈਲੋ ਬਣੇ, ਭਰਾਵਾਂ ਵਾਂਗੂ ਵਿਚਰੇ ਜ਼ਿੰਦਗੀ 'ਚ ਕਦੀ ਕੋਈ ਮਨ ਮੁਟਾਵ ਨਹੀਂ ਆਇਆ, ਕਦੀ ਦੂਰੋਂ ਦੂਰੀ ਨਹੀਂ ਹੋਈ।
ਹੂੰ
ਪਰਮਾਤਮਾ ਨੇ ਇੰਨਾ ਪਿਆਰ ਸਤਿਕਾਰ, ਦੁਨੀਆ ਨੇ ਵੀ ਪਿਆਰ ਦਿੱਤਾ ਉਹਨਾਂ ਨੂੰ, ਫਿਲਮ ਇੰਡਸਟਰੀ 'ਚ ਐਡਾ ਨਾਮ ਕਮਾਇਆ ਉਹਨਾਂ ਨੇ।
ਜੀ।
ਪਰ ਮੈਨੂੰ ਤਾਂ ਇਹ ਦੁੱਖ ਮੇਰੇ ਵਾਸਤੇ ਜਿੱਡਾ ਘਾਟਾ ਉਹ ਦੁਨੀਆ ਸ਼ਾਇਦ ਕਿਸੇ ਨੂੰ ਨਾ ਹੋਵੇ।
ਹੂੰ
ਬਹੁਤ ਵੱਡਾ ਘਾਟਾ ਹੈ।
ਸ਼ਰਮਾ ਜੀ, ਕਿੰਨਾ ਲੰਬਾ ਸਾਥ ਸੀਗਾ ਤੁਹਾਡਾ?
ਫੋਰਟੀ ਏਟ ਇਅਰਸ, ਅਠਤਾਲੀ ਸਾਲ ਤੋਂ।
ਅਠਵੰਜਾ, ਅਠਤਾਲੀ, ਅੜਤਾਲੀ ਸਾਲ ਦਾ ਲੰਬਾ ਸਾਥ ਸੀ।
ਫੋਰਟੀ ਏਟ ਇਅਰਸ। ਜੀ ਹਾਂ, ਉੱਨੀ ਸੌ ਸਤੱਤਰ ਦੇ ਵਿੱਚ ਇਕੱਠੇ।
ਸ਼ਰਮਾ ਜੀ, ਭੱਲਾ ਸਾਹਿਬ ਨੂੰ ਇਸ ਵੇਲੇ ਦਿੱਕਤ ਕੀ ਸੀ? ਢਿੱਲੇ?
ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਢਿੱਲੀ ਚੱਲ ਰਹੀ ਸੀ, ਡਾਇਬਟੀ ਕਰਕੇ ਇੱਕ ਦੋ ਹਮਲੇ ਹੋਏ ਸੀਗੇ, ਬ੍ਰੇਨ ਸਟ੍ਰੋਕ ਹੋਈ ਸੀ ਤੇ ਪਰਸੋਂ ਰਾਤ ਸਵੀਅਰ ਅਟੈਕ ਹੋਇਆ, ਅਸੀਂ ਹਸਪੀਟਲ ਲੈ ਗਏ ਤੇ ਫੋਰਟੀ ਹਸਪੀਟਲ 'ਚ ਸਟਰਗਲ ਕਰਦੇ ਰਹੇ, ਬਲੀਡਿੰਗ ਬਹੁਤ ਬ੍ਰੇਨ 'ਚ ਹੋ ਗਈ ਸੀ, ਡਾਕਟਰਾਂ ਨੇ ਸਰਜਰੀ ਦਾ ਰਿਫਿਊਜ਼ ਕਰਤਾ।
ਹੂੰ ਹੂੰ
ਅੱਜ ਸਵੇਰੇ ਚਾਰ ਵਜੇ ਆਖਰੀ ਸਾਹ ਲਿਆ ਉਹਨਾਂ ਨੇ।
ਤੁਹਾਡੀ ਲਾਸਟ ਟਾਈਮ ਗੱਲ ਕਦੋਂ ਹੋਈ ਭੱਲਾ ਸਾਹਿਬ ਨਾਲ?
ਮੈਂ ਉਹਨਾਂ ਨੂੰ, ਮੈਂ ਹੈਦਰਾਬਾਦ ਜਾਣਾ ਸੀ ਜੀ, ਮੇਰੀ ਫਲਾਈਟ ਸੀਗੀ ਇੱਥੋਂ ਪਰਸੋਂ, ਤੇ ਮੈਂ ਜਾਣ ਲੱਗਾ ਮਿਲ ਕੇ ਗਿਆ, ਦੱਸ ਕੇ ਗਿਆ, ਮੈਨੂੰ ਗੇਟ ਤੱਕ, ਗੇਟ 'ਤੇ ਖੜ੍ਹੇ ਸੀ, ਜੱਫੀ ਪਾ ਕੇ ਘੁੱਟ ਕੇ ਪਿਆਰ ਕੀਤਾ ਤੇ ਮੈਂ ਕਿਹਾ ਮੈਂ ਜਿੰਦਰ ਦੋ ਦਿਨ ਲਈ ਬਾਹਰ ਚੱਲਿਆ, ਤੇ ਰਾਤੀ ਮੈਂ ਬਾਰਾਂ ਵਜੇ ਫਲਾਈਟ ਲੈ ਕੇ ਵਾਪਸ ਆਇਆ, ਜਦੋਂ ਪਤਾ ਲੱਗਿਆ ਹਸਪੀਟਲ ਦਾਖਲ ਹੋ ਗਏ, ਮੈਂ ਛੱਡ ਕੇ ਪੂਰਾ ਦਾ ਵਾਪਸ ਆ ਗਿਆ ਤੇ ਸਵੇਰੇ ਪੂਰੇ ਹੋ ਗਏ ਉਹ।
ਹੂੰ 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 ਹੂੰ
ਹੁਣ ਸਵੇਰੇ ਅਸੀਂ ਹਸਪੀਟਲ ਆ ਗਏ।
ਸ਼ਰਮਾ ਜੀ, ਮੈਨੂੰ ਲੱਗਦਾ ਇੰਨਾ ਕਿਸੇ ਸਕੇ ਭਰਾਵਾਂ ਦਾ ਪਿਆਰ ਨਹੀਂ ਹੋਣਾ ਜਿੰਨਾ ਤੁਹਾਡਾ ਸਕਰੀਨ ਤੇ ਆਫ ਸਕਰੀਨ ਦੋਨੋਂ ਰਿਹਾ।
ਆਪਣਾ ਨਹੀਂ, ਦੇਖੋ ਜੀ, ਮੈਂ ਤਾਂ ਕਹਿੰਦਾ ਹੁੰਦਾ ਸੀ ਵੀ Jaswinder Bhalla ਵਰਗਾ ਕਲਾਕਾਰ ਤਾਂ ਦੁਨੀਆ ਜਾਣਦੀ ਆ, ਪਰ ਉਹ ਇਨਸਾਨ ਜਿਹੜਾ ਮੈਂ ਵਿਚਰਦਾ ਸੀ ਉਹ ਤੋਂ ਵਧੀਆ ਇਨਸਾਨ ਨਹੀਂ ਕੋਈ ਪੈਦਾ ਹੋਣਾ।
ਹੂੰ
ਜਿਸ ਬੰਦੇ ਨੇ ਹਰ ਇੱਕ ਨੂੰ ਪਿਆਰ ਕੀਤਾ, ਇੰਨੇ ਹੰਬਲ ਰਹਿ ਕੇ, ਕੋਈ ਬੰਦਾ ਫੋਟੋਆਂ ਖਿਚਾ ਰਿਹਾ ਵਾ ਮੂਵੀ ਤੇ ਰਿਲੀਜ਼ ਤੇ ਬਾਹਰ ਨਿਕਲੇ ਆ, ਲੋਕਾਂ ਨੇ ਸਟਾਰਾਂ ਨੇ ਭੱਜ ਕੇ ਗੱਡੀਆਂ ਜਾ ਵੜਨਾ, ਬਾਊਂਸਰ ਲੈਣੇ, ਕਹਿਣਾ ਨਹੀਂ ਯਾਰ ਇਹ ਸਾਡੇ ਖਜ਼ਾਨਾ, ਸਾਡੇ ਜਿਹੜੇ ਫੈਨ ਆ, ਉਹਨਾਂ ਫੈਨ ਨਾਲ ਇੱਕ ਨਹੀਂ ਦੋ ਨਹੀਂ ਪੰਜ ਸੌ ਹਜ਼ਾਰ ਫੋਟੋ ਖਿਚਾਉਣੀ, ਥੱਕਣਾ ਨਹੀਂ।
ਹੂੰ ਹੂੰ ਹੂੰ
ਜੇ ਕਿਸੇ ਕੋਲ ਨਹੀਂ ਕੈਮਰਾ ਹੋਣਾ ਕਹਿਣਾ ਮੈਂ ਸੈਲਫੀ ਕਰ ਦੇਣੀ, ਮੈਂ ਸੈਲਫੀ ਕਰ ਦੇਣੀ।
ਹੂੰ ਹੂੰ
ਇੰਨਾ ਪਿਆਰ ਕਰਦੇ ਸੀ ਲੋਕਾਂ ਨੂੰ, ਇਸ ਕਰਕੇ ਦੁਨੀਆ ਮਿਸ ਕਰੂਗੀ, ਪੂਰਾ ਦੁਨੀਆ ਪੰਜਾਬੀ ਵਰਲਡ ਇਸ ਵੇਲੇ ਦੁਨੀਆ ਦੇ ਹਰ ਪੰਜਾਬੀ ਦਾ ਮਨ ਜਿਹੜਾ ਨਾ ਉਹ ਗਮਗੀਨ ਹੋਣਾ। ਹਰ ਪੰਜਾਬੀ
ਫਿਲਮ, ਮੇਰਾ ਲਾਸਟ ਹੀ ਸਵਾਲ ਹੈ, ਫਿਲਮ ਜਗਤ ਨੂੰ ਕਿੱਡਾ ਵੱਡਾ ਘਾਟਾ ਕਿਹਾ ਜਾ ਸਕਦਾ?
ਬਹੁਤ ਨਾ ਪੂਰਾ ਹੋਣ ਵਾਲਾ ਘਾਟਾ। ਉਹ ਆਰਟਿਸਟ ਬਹੁਤ ਪੈਦਾ ਹੋਣਗੇ, ਪਰ ਜੋ ਉਹਨਾਂ ਦੀ ਕ੍ਰੀਏਟੀਵਿਟੀ ਸਪੌਂਟੈਨਿਟੀ ਸੀ ਉਹਦਾ ਬਦਲ ਲੱਭਣਾ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਚੈਲੰਜ ਰਹੂਗਾ, ਕਿਉਂਕਿ ਭੱਲਾ ਸਾਹਿਬ ਨਾ ਸਿਰਫ ਗੱਲ ਨੂੰ ਇੱਕਦਮ ਸਿਰਜਦੇ ਸੀਗੇ, ਉਨੀ ਵਧੀਆ ਢੰਗ ਨਾਲ ਪੇਸ਼ਕਾਰੀ ਕਰਦੇ ਸੀਗੇ, ਉਹ ਹਿੱਸੇ ਉਹਨਾਂ ਦੇ ਆਇਆ ਸੀਗਾ।
ਹੂੰ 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 ਹੂੰ
ਉਹਦਾ ਬਦਲ ਜਿਹੜਾ ਪੰਜਾਬੀ ਇੰਡਸਟਰੀ ਨੂੰ ਮਿਲਣਾ, ਉਹ ਲੈਜੈਂਡ ਸੀ, ਉਹ ਮਹਾਨ ਕਮੇਡੀਅਨ ਸੀਗਾ ਜਿਹਨੇ ਸਿਰਜਣਾਤਮਕ ਕਮੇਡੀ ਕਰਕੇ ਦੁਨੀਆ 'ਚ ਆਪਣਾ ਵੱਡਾ ਨਾਮ ਕਮਾਇਆ ਪੰਜਾਬੀ ਇੰਡਸਟਰੀ 'ਚ।
ਹੂੰ ਹੂੰ ਸਰਕਾਰਾਂ ਤੇ ਵੀ ਤੰਜ ਕੱਸਦੇ ਨੇ।
ਹਾਲਾਂਕਿ ਜੋ ਬਹੁਤ ਮੁਸ਼ਕਿਲ ਹੁੰਦਾ।
ਬਿਲਕੁਲ ਨਿਡਰ ਹੋ ਕੇ ਨਿਡਰ ਹੋ ਕੇ, ਬੜੀਆਂ ਮੁਸ਼ਕਲਾਂ ਆਈਆਂ, ਬੜੇ ਸੰਕਟ ਆਏ, ਬੜੇ ਚੈਲੰਜ ਆਏ, ਪਰ ਡਰੇ ਨਹੀਂ ਔਰ ਉਹਨਾਂ ਦੀ ਲਿਖਣੀ ਹੋਰ ਸੁਧਰ ਗਈ।
ਹੂੰ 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 ਹੂੰ
ਤੁਹਾਨੂੰ ਯਾਦ ਹੋਵੇਗਾ ਜਦੋਂ ਹਮਲੇ ਹੋਏ ਨਾ, ਉਹਨਾਂ ਦੀ ਲਿਖਣੀ 'ਚ ਹੋਰ ਸੁਧਾਰ ਆਇਆ ਤੇ ਅਸੀਂ ਕਹਿੰਦੇ ਸੀ ਕਮੇਡੀ ਆਊਟ ਆਫ ਟ੍ਰੈਜਡੀ, ਔਰ ਉਹ ਕਮੇਡੀ ਇੰਨੀ ਬਾਉਂਸ ਬੈਕ ਕਰਕੇ ਪੰਜ ਗੁਣਾ ਵੱਧ ਕੈਸਟ ਵਿਕੀ ਉਹ, ਜਦੋਂ ਕਮੇਡੀ ਦੇ ਹਮਲੇ ਹੋਏ।
ਹੂੰ ਹੂੰ
ਤਾਂ ਉਹਨਾਂ ਦੀ ਹਮੇਸ਼ਾ ਲਾਈਫ ਜਿਹੜੀ ਆ ਉਹ ਬਹੁਤ ਜ਼ਿਆਦਾ ਮਤਲਬ ਸਮਰਪਿਤ ਰਹੀ ਹੈ ਇਸ ਵਰਲਡ ਨੂੰ, ਕਮੇਡੀ ਵਰਲਡ ਨੂੰ।
ਹੂੰ।